ਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਆਹ ਤੁਸੀਂ ਦੇਖ ਰਹੇ ਹੋਵੋਗੇ ਤੇਲ, ਇਹ ਆਪਾਂ ਨਾ ਪਕੌੜੇ ਬਣਾਏ ਸੀਗੇ ਤੇ ਪਕੌੜੇ ਬਣਾਉਣ ਤੋਂ ਬਾਅਦ ਆਹ ਦੇਖੋ ਤੇਲ ਕੁਝ ਇਸ ਤਰੀਕੇ ਦਾ ਹੋ ਜਾਂਦਾ ਆ। ਇਹਦੇ 'ਚ ਦੇਖੋ ਕਿੰਨੇ ਜ਼ਿਆਦਾ, ਜਦੋਂ ਆਪਾਂ ਪਕੌੜੇ ਬਣਾਉਂਦੇ ਆ ਤਾਂ ਕਿੰਨਾ ਕੁਝ ਨਾ ਵਿੱਚ ਮਿਕਸ ਹੋ ਜਾਂਦਾ ਆ। ਆਹ ਦੇਖ ਰਹੇ ਹੋ ਤੁਸੀਂ ਵੀ ਪੂਰਾ ਮਿਕਸ ਹੋ ਗਿਆ ਵਾ, ਹੈ ਨਾ। ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ ਤੇਲ ਨੂੰ ਸਾਫ਼ ਕਰਨ ਦਾ ਤਰੀਕਾ, ਕਿ ਤੇਲ ਇੱਦਾਂ ਲੱਗੂਗਾ ਜਿੱਦਾਂ ਨਵਾਂ ਹੀ ਆ। ਕਿਉਂਕਿ ਕੀ ਹੁੰਦਾ, ਜੇ ਦੁਬਾਰਾ ਆਪਾਂ ਕੋਈ ਵੀ ਚੀਜ਼ ਬਣਾਉਣੀ ਹੁੰਦੀ ਹੈ ਤਾਂ ਜੀਅ ਨਹੀਂ ਕਰਦਾ ਇਸ ਤੇਲ ਦੀ ਵਰਤੋਂ ਕਰੀਏ, ਵੀ ਇਹ ਤੇਲ ਨਾ ਗੰਦਾ ਹੋ ਜਾਂਦਾ ਆ। ਤੇ ਚਲੋ ਆਪਾਂ ਇਹਨੂੰ ਸਾਫ਼ ਕਰਦੇ ਹਾਂ ਬਹੁਤ ਸੌਖੇ ਤਰੀਕੇ ਨਾਲ। ਆਹ ਚਾਹ ਪੋਣੀ ਲੈ ਲਈ, ਵਿੱਚ ਰੂੰ ਰੱਖ ਦੇਣੀ ਆ ਇਸ ਤਰੀਕੇ ਨਾਲ। ਰੂੰ ਰੱਖ ਦਿੱਤੀ, ਇਸ ਤਰੀਕੇ ਨਾਲ ਤੇਲ ਛਾਨਣਾ ਆ ਤੁਸੀਂ। ਇਹ ਬਹੁਤ ਸੌਖਾ ਤਰੀਕਾ ਆ ਜੀ ਘਰੇ ਹੀ ਮਤਲਬ ਤੇਲ ਨੂੰ ਸਾਫ਼ ਕਰਨ ਦਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਤੇਲ ਘਰੇ ਹੀ ਸਾਫ਼ ਕਰਨਾ ਆ। ਬਹੁਤ ਸਾਰੇ ਹੋਟਲਾਂ ਦੇ ਵਿੱਚ ਨਾ ਇਸੇ ਤਰੀਕੇ ਨਾਲ ਤੇਲ ਨੂੰ ਸਾਫ਼ ਕਰਕੇ ਨਾ ਵੇਚਿਆ ਜਾਂਦਾ ਵਾ ਰੇਹੜੀਆਂ ਦੇ ਉੱਪਰ। ਤੇ ਜਿਹੜਾ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਤਰੀਕਾ, ਆਹ ਦੇਖੋ। ਹੁਣ ਕਈ ਭੈਣ ਭਾਈ ਕਹਿਣਗੇ ਤੇਲ ਬਹੁਤ ਵੇਸਟ ਹੋ ਗਿਆ। ਨਹੀਂ ਹੁੰਦਾ ਜੀ, ਕਾਟਨ ਆਪਾਂ ਬਹੁਤ ਪਤਲੀ ਰੱਖੀ ਸੀਗੀ। ਤੇ ਜਿਹੜਾ ਆਹ ਤੇਲ ਆ, ਆਪਾਂ ਇਹਨੂੰ ਵੀ ਇੱਦਾਂ ਮਤਲਬ ਚਮਚ ਦੀ ਮਦਦ ਦੇ ਨਾਲ ਛਾਣ ਲੈਣਾ ਆ। ਆਹ ਦੇਖੋ ਤੁਸੀਂ ਕਿੱਦਾਂ ਗੰਦਗੀ ਸਾਰੀ ਜਿਹੜੀ ਆ ਰੂੰ ਦੇ ਉੱਪਰ ਚਲੀ ਗਈ ਆ। ਆਹ ਦੇਖ ਸਕਦੇ ਆ ਜੀ ਗੰਦਗੀ ਤੁਸੀਂ, ਦਿਖਾ ਦਿਓ ਉਹਨਾਂ ਨੂੰ। ਤੇਲ ਦੇਖੋ, ਆਹ ਤੇਲ ਆ ਜਿਹੜਾ ਕਿ ਬਿਲਕੁਲ ਨੀਟ ਤੇ ਕਲੀਨ ਆ। ਚਮਚ ਨੂੰ ਕੁਝ ਲੱਗਾ ਸੀ ਕਰਕੇ ਚਲਾ ਗਿਆ ਨਾ, ਬਿਲਕੁਲ ਨੀਟ ਐਂਡ ਕਲੀਨ ਤੇਲ ਆਪਣਾ ਹੋ ਗਿਆ। ਤੇ ਆਹ ਗੰਦਗੀ ਦੇਖੋ ਜੀ, ਜਿਹੜੀ ਕਿ ਸਾਰੀ ਕਾਟਨ ਨੇ ਆਪਣੇ ਅੰਦਰ ਖਿੱਚ ਲਿੱਤੀ ਆ ਇਹ ਵਾਲੀ ਗੰਦਗੀ, ਹੈ ਨਾ।
ਗੰਦਗੀ ਸਾਰੀ ਕਾਟਨ ਨਾਲ
ਆਹ ਦੇਖੋ, ਬਿਲਕੁਲ ਮਤਲਬ ਇੱਦਾਂ ਆਪਾਂ ਚਮਚ ਦੀ ਮਦਦ ਨਾਲ ਸਾਰਾ ਤੇਲ ਉਹ ਕਰ ਦੇਣਾ ਰਿਮੂਵ, ਹੈ ਨਾ। ਤੇ ਆਹ ਉਹ ਗੰਦਗੀ ਹੈ ਜੀ ਜਿਹੜੀ ਆਪਾਂ, ਆਹ ਦੇਖੋ ਕਾਲੀ ਹੋਈ ਵੀ ਕਾਟਨ। ਇੱਦਾਂ ਤੇਲ ਨੂੰ ਸਾਫ਼ ਕਰਕੇ ਹੋਟਲਾਂ ਦੇ ਮਤਲਬ ਰੇਹੜੀਆਂ ਜਿਹੜੀਆਂ ਲਗਾਉਂਦੇ ਆ ਨਾ, ਉੱਥੇ ਸਪਲਾਈ ਹੁੰਦਾ ਆ। ਦੇਖੋ, ਇਹ ਬਿਲਕੁਲ ਜੀ ਡਸਟੀ ਕਹਿ ਲਓ ਕਿ ਇੱਕ ਤਰ੍ਹਾਂ ਦੀ ਕਾਲੀ ਹੋ ਚੁੱਕੀ ਆ। ਕਾਲੀ ਵੀ ਦਿਖਾ ਦਿਓ ਡੀਪਲੀ। ਆਹ ਦੇਖੋ ਕਿੰਨੀ ਕਾਲੀ ਹੋਈ ਵੀ ਹੈ, ਕਿੰਨੀ ਗੰਦੀ ਹੈ ਨਾ।
ਮਤਲਬ ਬਹੁਤ ਸਾਰਾ ਜਿਹੜਾ ਕਚਰਾ ਸੀ, ਵੇਸਟ ਕਚਰਾ ਜਿਹਨੂੰ ਆਪਾਂ ਕਹਿ ਸਕਦੇ ਆ, ਜਿਹੜਾ ਆਪਣੀ ਸਿਹਤ ਨੂੰ ਖਰਾਬ ਕਰਦਾ।
ਬਿਲਕੁਲ, ਬਿਲਕੁਲ, ਆਹ ਦੇਖੋ। ਖਰਾਬ ਕਰਦਾ ਹੈ, ਬਿਲਕੁਲ। ਆਪਾਂ ਉਹਨੂੰ ਕੱਢ ਦਿੱਤਾ।
ਹਾਂ, ਉਹਨੂੰ ਉਹ ਅਲੱਗ ਹੋ ਗਿਆ ਤੇਲ ਤੇ ਮੰਨ ਲਓ ਉਹ ਕਾਟਨ 'ਚ ਆ ਚੁੱਕਿਆ।
ਬਿਲਕੁਲ, ਬਿਲਕੁਲ। ਆਹ ਦੇਖੋ, ਆਪਾਂ ਕਾਟਨ 'ਚ ਕੱਢ ਕੇ ਉਹਨੂੰ ਹੁਣ ਆਪਾਂ ਇਹਨੂੰ ਸਿੱਟ ਦੇਵਾਂਗੇ, ਠੀਕ ਹੈ। ਇਹ ਗੰਦਗੀ ਆ। ਆਹ ਹੈਗਾ ਜੀ ਬਿਲਕੁਲ ਫਰੈਸ਼ ਤੇਲ ਹੁਣ।
ਆਹ ਦੇਖੋ।
ਇਹ ਸਾਫ਼ ਹੋ ਗਿਆ ਵਾ।
ਹਾਂ, ਤੇਲ ਬਿਲਕੁਲ ਜਿਹੜਾ ਸਾਫ਼ ਹੋ ਚੁੱਕਿਆ।
ਸਾਫ਼ ਹੋ ਗਿਆ ਵਾ। ਜਿਹੜਾ ਕਿ ਆਪਾਂ, ਹਾਂ, ਹੁਣ ਆਪਾਂ ਯੂਜ਼ ਕਰਾਂਗੇ ਇਹਨੂੰ ਅੱਗੇ ਸਬਜ਼ੀਆਂ 'ਚ ਜਾਂ ਫਿਰ ਰੋਟੀ 'ਚ ਲਗਾਵਾਂਗੇ ਨਾ, ਜਿੱਦਾਂ ਵੀ।
ਮਤਲਬ ਹੁਣ ਜੋ ਵੀ ਕੁਝ ਅੱਗੇ ਬਣਾਉਣਾ ਹੋਇਆ ਤਾਂ ਇਹ ਤੇਲ ਵਰਤਿਆ ਜਾ ਸਕਦਾ।
ਵਰਤਿਆ ਜਾ ਸਕਦਾ, ਹਾਂਜੀ। ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ ਜੀ, ਭੈਣਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।